ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਪ੍ਰਤਾਪ ਸਿੰਘ ਸ਼ਾਹ ਵਪਾਰੀ ਦੇ ਕੋਲੇ ਇਸ ਵੇਲੇ ਪੰਜ ਐਨੀਮਲ ਹੋਲਸੇਲ ਵਿਕਾਊ ਆ। ਦੋ ਮੱਝਾਂ ਝੋਟੀਆਂ ਤੇ ਸੱਜਣੋ ਤਿੰਨ ਵਹਿੜਾਂ। ਨੋਟ ਕਰ ਲਿਓ, ਵਹਿੜਾਂ ਦੇ ਵਿੱਚ ਦੋ 7-7 ਮਹੀਨਿਆਂ ਦੀਆਂ ਗੱਭਣਾਂ ਚੈੱਕ ਪਾਸ ਤੇ ਇੱਕ 3.5 ਮਹੀਨਿਆਂ ਦੀ। ਤੇ ਆਹ ਮੱਝ ਵੀ ਸੱਜਣੋ ਗੱਭਣ ਚੈੱਕ ਪਾਸ ਆ, ਕਿੰਨੇ ਚਿਰ ਦੀ ਆ ਸਾਰੀ ਡਿਟੇਲ ਵੀਰ ਤੋਂ ਲੈ ਲਾਂਗੇ, ਕਿੰਨਾ ਦੁੱਧ ਆ। ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਵਧੀਆ।
ਨਾਂ ਮੇਰੇ ਵੀਰ ਦਾ?
ਨਾਂ ਜੀ ਆਪਣਾ ਵਰਿਆਮ ਸਿੰਘ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ।
ਠੀਕ ਆ। Mobile number?
62847 41127।
ਹਾਂਜੀ। ਇੱਕ ਵਾਰੀ ਹੋਰ ਰਿਪੀਟ ਕਰੀਏ।
62847 41127।
ਤੇ ਅੱਜ ਆਪਣੇ ਕੋਲੇ ਪੰਜ ਐਨੀਮਲ ਆ, ਹਨਾ?
ਹਾਂਜੀ ਹਾਂਜੀ ਬਾਈ, ਪੰਜ ਐਨੀਮਲ।
ਮੰਨ ਕੇ ਚੱਲੀਏ ਵੀ ਦੋ ਮਈਆਂ ਤੇ ਤਿੰਨ ਵਹਿੜਾਂ।
ਹਾਂਜੀ ਹਾਂਜੀ, ਦੋ ਮਹੀਨੇ।
ਤੇ ਆਹ ਮੱਝ ਦੀ ਕੀ ਡਿਟੇਲ ਆ?
ਇਹ ਬਾਈ ਮੈਂਹ ਮਹੀਨੇ ਦੀ ਸੂਈ ਹੈ ਜੀ।
ਠੀਕ ਆ।
ਇਹਦੇ ਕੋਲੇ 8 ਲੀਟਰ ਦੁੱਧ ਜੀ।
ਇੱਕ ਮਹੀਨੇ ਦੀ ਸੂਈ ਆ ਤੇ ਦੁੱਧ 8 ਲੀਟਰ। ਤੇ ਬੱਚਾ ਵੀਰੇ?
ਬੱਚਾ ਨਹੀਂ ਜੀ ਹੈਗਾ, ਪਹਾੜੇ ਤੇ ਮਿਲਦੀ ਹੈ।
ਬੱਚਾ ਹੈ ਨਹੀਂ ਤੇ ਕਰਮਾਂ ਵਾਲੀ ਪਹਾੜੇ ਤੇ ਮਿਲਦੀ ਆ।
ਹਾਂਜੀ ਹਾਂਜੀ।
ਸੂਆ ਕਿਹੜਾ ਸੂਈ ਆ ਵੀਰੇ?
ਸੂਆ ਬਾਈ ਤੀਜਾ ਜੀ ਪੱਕਾ, ਕੋਈ ਉਹ ਨਹੀਂ ਗੱਲ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਚੋਣ ਚਾਨ ਨੂੰ ਮਿੱਠੀ, ਦੁੱਧ 8
ਚੋਣ ਇੱਕ ਨੰਬਰ ਹੈ ਜੀ। ਹਾਂਜੀ, 8 ਲੀਟਰ ਪੱਕਾ ਦੁੱਧ।
ਕੱਢ ਦੇ ਬਾਹਰ ਨੂੰ। ਲਓ ਵੀ ਸੱਜਣੋ, ਇੱਕ ਮਹੀਨੇ ਦੀ ਵੀਰ ਹਰੀ ਦੱਸਦੇ ਆ ਵੀ ਇਹ ਸੂਈ ਆ ਕਰਮਾਂ ਵਾਲੀ ਤੇ ਤੀਜਾ ਸੂਆ।
ਆਇਆ
ਤੋਰ ਚੈੱਕ ਕਰ ਲਓ, ਦੇਖੋ।
ਮੈਂ ਨਾ ਥੋੜਾ ਜਿਹਾ ਆਪਣਾ ਚਾਰ ਚੂਰ ਪਿਆ ਸੀ ਤੇ ਤਾਂ ਕਰਕੇ ਥੋੜਾ ਜਿਹਾ ਨਾ ਇੱਕ ਬਗਾਨੇ ਘਰ ਦਾ ਕਰਕੇ ਮੈਂ ਥੋੜਾ ਪੱਕਾ ਡੱਕਾ ਘੱਟ।
ਠੀਕ ਆ।
ਹਾਂਜੀ, ਉਹ ਤਾਂ ਵਧੀਆ
ਬਾਕੀ ਮਿਲਣ ਮੁਲਣ ਨੂੰ ਸੀਲ ਹੈ ਨਾ?
ਹਾਂਜੀ ਹਾਂਜੀ, ਮਿਲਣ ਨੂੰ ਜੀ ਬਾਈ ਮਿਲ ਤੇ ਮਾੜਾ ਜਿਹਾ ਭਾੜਾ ਪਾ ਲਈਦਾ ਗਾੜੀ ਤੋਂ ਉਸੇ।
ਠੀਕ ਆ ਵੀਰੇ, ਪਹਾੜੇ ਤੇ ਲਾ ਆਉਂਦੀ ਆ।
ਹਾਂਜੀ ਹਾਂਜੀ।
ਰੇਟ ਸ਼ਾਹ ਜੀ ਇਹਦਾ?
ਰੇਟ ਜੀ ਮੁੱਲ ਕਰਨ ਨੂੰ ਇਹਦਾ ਭਾਵੇਂ ਜੋ ਮਰਜ਼ੀ ਕਰੀਏ ਜੀ।
ਠੀਕ ਆ।
ਹਾਂ ਨਾ ਜਿੰਨੇ ਦੀ ਦੇਣੀ ਆ ਨਾ 42,000 ਦੀ ਦੇ ਦਾਂਗੇ।
ਹਾਂਜੀ, 40 ਤੇ 2, 42,000 ਦੀ।
ਹਾਂਜੀ ਹਾਂਜੀ ਹਾਂਜੀ, 42
ਉਹਦੇ ਚੋਂ ਕੋਈ ਮਾੜਾ ਮੋਟਾ ਪਿਆਰ ਮੁਹੱਬਤ ਜਿਹੜਾ ਵੀ ਆ ਗਿਆ।
ਕਰ ਦਾਂਗੇ ਜੀ, ਮਾਣ ਤਾਣ ਕੋਈ ਹਾਂ ਕਰ ਦਾਂਗੇ।
ਤੇ ਆਹ ਮੈਂਹ ਕਿਹੜਾ ਸੂਆ ਤੇ ਕਿੰਨੇ ਚਿਰ ਦੀ ਗੱਭਣ, ਜਿਵੇਂ ਗੱਲਬਾਤ ਹੋਈ?
ਇਹ ਵੀ ਬਾਈ ਮੈਂਹ ਇਹ ਤੀਜੇ ਸੂਆ ਜੀ, ਇਹ ਵੀ 5.5 6 ਮਹੀਨਿਆਂ ਦੀ ਗੱਭਣ।
ਠੀਕ ਆ। 6 ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ।
ਤੇ ਧਾਰਾਂ ਕਿੰਨੀਆਂ?
ਦੁੱਧ ਇਹਦੇ ਥੱਲੇ 5 ਲੀਟਰ ਹੈ ਜੀ।
ਢਾਈ ਢਾਈ।
ਹਾਂਜੀ ਹਾਂਜੀ, ਦੋਵੇਂ ਟਾਈਮ ਪਹਾੜੇ ਤੇ ਜੀ।
ਮਿਲਦੀ ਪਹਾੜੇ ਤੇ ਕਿ ਟੀਕੇ ਤੇ? ਪਹਾੜੇ ਤੇ ਦੋਨੇ ਟਾਈਮ।
ਹਾਂਜੀ ਹਾਂਜੀ, ਦੋਵੇਂ ਟਾਈਮ ਪਹਾੜੇ ਤੇ।
ਆਪਣੀ ਗੱਭਣ ਚੈੱਕ ਪਾਸ, ਅਗਲਾ ਕਰਾ ਕੇ ਲਿਜਾਵੇ।
ਚੈੱਕ ਪਾਸ ਜੀ, ਚੈੱਕ ਅਗਲਾ ਕਰਾ ਕੇ ਲਿਜਾਵੇ, ਆਪਣੀ ਆਪਾਂ ਤਸੱਲੀ ਕਰਕੇ ਲਿਆਂਦੀ ਹੈ।
ਠੀਕ ਆ, ਕੱਢੀ ਬਾਹਰ ਵੀਰੇ। ਚੋਣ ਚਾਨ ਨੂੰ ਸਹੀ ਆ, ਥਣਾ ਥੁਣਾ ਦੀ ਹੈ।
ਇੱਕ ਨੰਬਰ ਦੀ ਚੋਣ। ਹਾਂਜੀ ਹਾਂਜੀ, ਚੋਣ ਪੋਲੀ ਹੈ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਸੱਜਣੋ, ਤੋਕੜ ਗੱਭਣ ਚੈੱਕ ਪਾਸ ਮੱਝ ਜਿਹੜੀ 2 ਨੰਬਰ ਤੇ ਵਿਖਾ ਰਹੇ ਆ। ਇਹਨੂੰ ਘੁਮਾਈ ਮਾੜੀ ਜੀ ਦੂਜੇ ਪਾਸੇ ਨੂੰ। ਚੱਲ ਹੁਣ ਤਾਂ ਲੈ ਚੱਲ। ਦੇਖੋ ਸੱਜਣੋ, ਤੇ ਇਹਦਾ ਸ਼ਾਹ ਜੀ ਰੇਟ
40,000 ਦੀ।
40,000 ਚੋਂ।
ਹਾਂਜੀ ਹਾਂਜੀ, ਕੋਈ ਕਰ ਦਾਂਗੇ ਜੀ ਮਾਣ ਤਾਣ, ਭੈਣ ਭਰਾ ਲਾਵੇ ਬੁਕਿੰਗ।
ਅੱਛਾ, 40,000 ਚੋਂ 6 ਮਹੀਨਿਆਂ ਦੀ ਗੱਭਣ, ਦੁੱਧ ਵੀ,
ਹਾਂਜੀ, ਕਰ ਦਾਂਗੇ। ਹਾਂਜੀ ਹਾਂਜੀ, 6 ਮਹੀਨੇ ਦੇ ਚੈੱਕ ਪਾਸ ਜੀ, 5 ਲੀਟਰ ਦੁੱਧ ਜੀ,
ਤੇ ਮੁੱਲ 40,000।
40,000 ਦੀ। ਹਾਂਜੀ,
ਨਹੀਂ ਠੀਕ ਆ, ਵੱਡੀ ਆਫਰ ਨਹੀਂ
ਆਫਰ ਹੈ ਜੀ, ਕੋਈ ਗੱਲ ਨਹੀਂ।
ਹਨਾ।
ਹਾਂਜੀ ਹਾਂਜੀ,
ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਆ?
ਇਹ ਬਾਈ ਜੀ 3 ਮਹੀਨਿਆਂ ਦੀ ਗੱਭਣ।
3 ਮਹੀਨਿਆਂ ਦੀ ਗੱਭਣ, ਚੈੱਕ ਪਾਸ,
ਹਾਂਜੀ, ਚੈੱਕ ਪਾਸ ਜੀ, ਦੁੱਧ ਇਹਦੇ ਥੱਲੇ 10 ਲੀਟਰ ਜੀ।
10 ਲੀਟਰ ਦੁੱਧ ਵੀ ਕਰਮਾਂ ਵਾਲੀ ਕੋਲੇ।
ਹਾਂਜੀ ਹਾਂਜੀ ਹਾਂਜੀ, ਚੋਣ ਇੱਕ ਨੰਬਰ ਹੈ।
ਚੋਣ ਚਾਨ ਨੂੰ ਠੰਡੀ ਵੀ, ਵੰਗਾ ਪਾ ਕੇ ਚੋਵੋ।
ਹਾਂਜੀ, ਵੰਗਾ ਪਾ ਕੇ। ਬਾਕੀ ਠੰਡੀ ਸੀਲ ਆ ਤੇ ਇਹ ਆ ਵੀ ਪਹਿਲੇ ਸੂਏ ਗਾਂ ਦੂਜੇ ਸੂਏ ਦੀ ਬਣੀ ਆ 3 ਮਹੀਨਿਆਂ।
ਪਲੂਣ ਸੂਈ ਸੀ, ਹੁਣ ਦੂਜੇ ਲਈ ਗੱਭਣ।
ਹਾਂਜੀ ਹਾਂਜੀ,
ਤੋਰ ਇਹਦੀ ਵੀ ਚੈੱਕ ਕਰਾ ਦਈਏ। ਲਓ ਵੀ ਸੱਜਣੋ, ਪ੍ਰਿੰਟ ਸੋਹਣਾ ਗਾਂ ਦਾ ਤੇ ਕ੍ਰਾਸ ਅੰਗ ਦੇ ਵਿੱਚ ਆ ਵੈੜੀ, ਪਹਿਲਾ ਸੂਈ ਦੂਜੇ ਲਈ ਗੱਭਣ। ਹਾਂ, ਇਧਰ ਨੂੰ ਘੁਮਾ ਲਿਆ ਕਰ। ਓਕੇ ਆ, ਕੋਈ ਨਹੀਂ ਹੈ ਤੇਰਾ ਨਾ ਬਾਪੂ, ਇਹਦਾ ਨੁਕਰੀ ਘੋੜੀ ਵਰਗੀ ਆ ਹਨਾ।
ਉਹ ਥੋੜਾ
ਵੇਖ ਕਿੱਡੀ ਠੰਡੀ ਲੱਗਦੀ ਸੀ ਵੇਖਣ ਨੂੰ, ਆਈ ਨਾ ਟਾਪ ਗੇਅਰ ਚ।
ਉਹ ਡਰਦੀ ਥੋੜਾ, ਡਰਦੀ ਡਰਦੀ ਕੈਮਰੇ ਤੋਂ ਡਰਦੀ
ਆਂਦੇ ਨਾ ਨਿੱਕਾ ਬੰਦਾ ਸ਼ੈਤਾਨ ਹੁੰਦਾ।
ਹਾਂ ਵਾਕਈ ਬਾਪੂ,
ਉਹ ਥੋੜਾ ਜਿਹਾ ਬਾਈ ਧਲਿਆਰੀ ਪਾਈ ਆ, ਮੋਰੀ ਪਾਈ, ਉਹਦਾ ਕਰਕੇ, ਉਦਾਂ ਨਹੀਂ ਗੱਲ ਕੋਈ ਜੀ, ਉਦਾਂ ਨਹੀਂ ਗੱਲ ਕੋਈ, ਉਦਾਂ ਠੰਡੀ ਸੀ ਜੀ, ਗੱਲ ਹੀ ਕੋਈ।
ਹਾਂ ਮੋਰੀ ਮਾਰੀ ਦਾ ਕਰ ਜਾਂਦੀਆਂ। ਨਹੀਂ ਨਹੀਂ, ਉਵੇਂ ਨਹੀਂ, ਉਵੇਂ ਨਹੀਂ ਚੱਕਰ ਕੋਈ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਠੀਕ। ਇਹਦਾ ਰੇਟ ਸ਼ਾਹ ਜੀ
ਹਾਂ ਨਾ 30 ਜੀ,
ਕਰ ਦਈਏ ਮਾਨਤਾ ਨਹੀਂ ਦਾ, ਛੋਟੀ ਆ।
ਦੋ ਛੱਡ ਦਾਂਗੇ ਜੀ।
28 ਦੀ,
ਹਾਂਜੀ, ਪੂਰੇ 25,000 ਦੀ ਦੇ ਹਾਂਜੀ ਹਾਂਜੀ, ਇਹਦੇ ਵਿੱਚੋਂ ਛੋੜ ਹੀ ਹੋਣੀ।
ਪੂਰੇ 25,000 ਦੀ। ਲੁੱਟ ਲਓ ਮੇਲਾ ਕਰ ਦਿਓ ਵਿਹਲਾ ਬਾਈ ਨੂੰ ਹੈ।
ਹਾਂ,
ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਆ?
ਮਿੰਟੋ ਮਿੰਟੀ।
ਇਹ ਬਾਈ ਜੀ 7 ਮਹੀਨਿਆਂ ਦੀ ਗੱਭਣ ਤੇ ਹਾਂਜੀ, ਤੇ ਬਾਕੀ ਦੁੱਧ ਤੋਂ ਮਤਲਬ ਵੀ ਹੁਣ ਡਰਾਈ ਆ, ਛੱਡਤੀ ਆ ਜੀ।
ਠੀਕ ਆ, ਆਹ ਗਾਂ ਤੇਰੀ ਬਹੁਤ ਚੰਗੀ ਆ। ਠੀਕ ਆ, ਦੁੱਧੋਂ ਡਰਾਈ ਹੋ ਗਈ ਆ, ਚੰਗਾ ਕੀਤਾ, ਗਾਂ ਸਮਝੂਗੀ ਵਿਚਾਰੀ।
ਹਾਂਜੀ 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 ਹਾਂਜੀ,
ਤੇ ਸੂਆ ਕਿਹੜਾ ਸੂੰਦੀ ਆ?
ਸੂਆ ਬਾਈ ਪਹਿਲਾ ਸੂਈ, ਗਾਂ ਦੂਜੇ ਬਣੀ ਆ ਜੀ।
ਦੂਜੇ ਸੂਏ ਲਈ ਹੁਣ ਗੱਭਣ ਹੋ ਗਈ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਗੱਲ ਹੀ ਕੋਈ ਨਹੀਂ, ਗਰੰਟੀ ਵਾਲੀ
ਥਣਾ ਥੁਣਾ ਵਾਲੀਆਂ ਗਰੰਟੀ। ਜਿਵੇਂ ਕਈ ਭੈਣ ਭਰਾ ਸੋਚਦੇ ਵੀ ਇੰਨੀ ਕੱਚੀ ਕਿਸੇ ਨੇ ਵੇਚੀ, ਕੋਈ ਭਾਰ ਭੂਰ ਦੀ, ਆਪਣੇ ਕੋਲੇ ਆਈ ਓਕੇ ਆ ਨਾ।
ਨਾ ਜੀ, ਕੋਈ ਸ਼ਿਕਾਇਤ ਨਹੀਂ। ਓਕੇ ਜੀ ਓਕੇ, ਕੋਈ ਨਹੀਂ ਗੱਲ
ਤੋਰ ਇਹਦੀ ਵੀ ਕਰਾ ਦਈਏ ਚੈੱਕ। ਲਓ ਵੀ ਸੱਜਣੋ, ਇਦੋਂ ਅਗਲੀ ਗਾਂ ਵੀ ਇੰਨੇ ਚਿਰ ਦੀ ਵਹਿੜ ਗੱਭਣ ਆ, ਚੰਗਾ ਢਾਂਚਾ ਇਸ ਵਹਿੜ ਦਾ ਵੀ। ਤੇ ਆਹ ਗਾਂ ਵੀ ਨਾ ਘਰੇ ਦੁੱਧ ਪੀਣ ਲਈ ਵਧੀਆ ਖਾਸ ਰਹੂਗੀ, ਕਿਉਂਕਿ ਪੱਠੇ ਦਾ 2 ਮਹੀਨੇ ਪਾਉਣੇ ਪੈਣੇ ਆਪਾਂ ਨੂੰ ਤੇ ਪਰ ਅੱਜ ਦਾ ਰੇਟ ਵੀ ਇਹਦਾ ਕੁਝ ਹੋਰ ਹੋ ਜਾਣਾ, ਕਿਉਂਕਿ ਕਰੋ ਚੈੱਕ। ਚੱਲ ਪੁੱਤ ਚੱਲ।
ਕਹੀ ਯਾਰ।
ਥਣ ਸੱਜਣੋ ਪੂਰਾ ਕੰਮ ਦਾ ਕਰਮ ਵਾਲੀ ਦਾ, ਤੇ ਬਾਕੀ ਸਾਰੀ ਗਾਂ ਹੀ ਕੰਮ ਦੀ ਆ।
ਹਾਂ, ਠੀਕ ਹੈ ਯਾਰ।
ਉਧਰ ਨੂੰ ਘੁਮਾ ਲਿਆ ਕਰ ਪਰੇ ਦੀ। ਲੈ ਚੱਲ, ਲੈ ਚੱਲ।
ਬਾਕੀ ਠੰਡੀ ਸੀ।
ਠੀਕ ਹੈ ਜੀ। ਬਾਕੀ ਸੱਜਣੋ ਠੰਡੀ ਸੀਲ ਆ ਵੀਰ ਕਹਿੰਦਾ।
ਉਹ ਨਿੱਕੀ ਆ, ਨਿੱਕੀ ਆ।
ਹਾਂ, ਨਹੀਂ ਥਣ ਥੁਣ ਗਾਂ ਸਾਰੀ ਸੰਭੀ ਵੀ ਚੰਗੀ ਆ,
ਹੂੰ।
ਪਿੱਠ ਪੁੜੇ ਵੀ ਚੱਕਵੇਂ ਦੀ ਆ ਸੱਜਣੋ।
ਮਾਰੀ ਪਿਆ ਰੋ ਲਸਣ ਸਾਲ ਨੂੰ।
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਬਾਈ 55,000।
ਇਹਦਾ ਰੇਟ ਜ਼ਿਆਦਾ ਨਹੀਂ ਕਰੀ ਜਾਂਦਾ ਤੂੰ, ਹਨਾ ਬਾਪੂ?
ਆਹੋ, ਬਹੁਤ ਕੀ ਕਰਿਆ ਸਕਦਾ ਨੇ।
ਸਲੋਤ ਜ਼ਿਆਦੀ ਕਰਤੀ ਕਹਿੰਦੇ ਤਾਂ।
ਨਹੀਂ ਬਾਈ, ਹੈਗੀ 70 75,000 ਦੀ ਹੈ ਜੀ ਤਿਆਰ ਹੋਈ।
ਹਾਂ, ਉਹ ਜਦੋਂ ਤਿਆਰ ਹੋਊਗੀ ਉਦੋਂ ਹੀ ਆ।
ਹਾਂ ਹਾਂ, ਕਰ ਦਾਂਗੇ ਜੀ ਮਾਨਤਾ, ਪੂਰੇ 50,000 ਦੀ ਦੇ ਦਾਂਗੇ, 50 ਦੀ ਦੇ ਦਾਂਗੇ।
ਅੱਜ ਦੱਸ ਕਿੰਨੇ ਦੀ ਦਈਏ? ਜਾਇਜ਼ ਦੇ ਦਈਏ ਯਾਰ, ਐ ਨਾ ਕਰ। ਹੈਂ, ਅਗਲੇ ਨੇ ਕਹਿਣਾ 50 ਦੀ ਅਸੀਂ ਤਿਆਰ ਹੋਈ ਲਵਾਂਗੇ ਫੇਰ।
ਮੈਂ ਨਾ ਕੋਈ ਨਹੀਂ, ਕੋਈ ਲਾਵੇ ਫੋਨ ਜੀ ਕਰ ਲਾਂਗੇ।
ਠੀਕ ਆ।
ਹਾਂ,
ਤੇ ਆਹ ਵੈੜ ਕਿੰਨੇ ਚਿਰ ਦੀ ਆ?
ਇਹ ਵੀ ਬਾਈ 7 ਮਹੀਨਿਆਂ ਦੀ ਗੱਭਣ ਹੈ।
ਸੱਤਾਂ ਦੀ ਪੂਰੀ ਹੋ ਗਿਆ, ਅੱਠਵਾਂ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਇੱਕ ਨੰਬਰ ਗੱਲ ਹੀ ਕੋਈ।
ਥਣਾ ਥੁਣਾ ਲਿਓ ਹੁਣ ਪਾਸ ਹੁੰਦੀਆਂ।
ਹਾਂਜੀ,
ਠੀਕ ਆ। ਤੇ ਸੂਆ ਕਿਹੜਾ ਵੀਰੇ ਇਹ?
ਸੂਆ ਬਾਈ ਇਹਦਾ ਦੂਜਾ, ਕੋਈ ਤੀਜਾ ਲਾ ਲੇ, ਕੋਈ ਗੱਲ ਨਹੀਂ।
ਦੂਜਾ ਜਾਂ ਤੀਜਾ ਲਾ ਲੇ।
ਹਾਂਜੀ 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 ਹਾਂਜੀ, 20 ਲੀਟਰ ਦੁੱਧ ਦਿੱਤਾ ਜੀ ਇਹਨੇ, 20 ਪਲੱਸ।
ਵੈੜ ਸੋਹਣੀ ਹੈ ਵੀ। ਦੂਜੇ ਪਹਿਲੇ ਦੂਜੇ ਸੂਏ 'ਚ ਘਰ ਦੁੱਧ ਵਾਲੀ ਗਾਂ ਤੇਰੀ, ਕੱਢ ਦੇ ਬਾਹਰ ਇਹਨੂੰ।
ਹਾਂਜੀ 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 ਹਾਂਜੀ।
ਸੱਜਣੋ ਬਰੀਡ ਵਾਈਜ਼ ਪੂਰੀ ਆ, ਵੇਲ ਬਹੁਤ ਚੰਗੀ ਆ ਗਾਂ ਦੀ, ਕੱਦ ਵੀ ਚੰਗਾ। ਤੇ 2 ਮਹੀਨੇ ਸੱਜਣੋ ਹਜੇ ਇਹਦੇ ਮੰਨ ਲਓ ਸੰਭਾਈ ਵਾਲੇ ਪਏ ਆ, ਤੇ ਚੰਗੀ ਸਾਂਭ ਲਈ ਤੇ ਬਹੁਤ ਨਿੱਗਰ ਗਾਂ ਬਣ ਜਾਣੀ ਆ।
ਬਾਕੀ ਚਾਰੂ ਚੂਰੂ ਬਾਈ ਜੀ।
ਚਾਰੂ ਢਿੱਲਾਂ ਢੁੱਲਾਂ ਵੀ ਦੱਸਦੀਆਂ ਇਹਨੇ ਸੱਜਣੋ ਚੰਗਾ ਦੁੱਧ ਦਿੱਤਾ ਹੋਇਆ। ਲੇਵਾ ਭਾਂਡਾ ਇਹਦਾ ਗੈਸ ਲਵਾਉਂਦਾ ਵੀ ਇਹਨੇ ਦੁੱਧ ਜਿਹੜਾ ਕਰਮ ਵਾਲੀ ਨੇ ਚੰਗਾ ਦਿੱਤਾ ਹੋਊਗਾ, ਵੇਖਿਓ। ਬਾਕੀ ਬਰੀਕ ਚਮੜੀ ਦੀ ਆ। ਤੇ ਇਹਦਾ ਰੇਟ ਫਿਰ ਵੀਰ ਜੀ?
ਇਹਦਾ ਬਾਈ ਮੁੱਲ ਜੋ ਮਰਜ਼ੀ ਕਰੀਏ, 45 ਦੀ ਦੇ ਦਾਂ।
ਇਹ ਗਾਂ ਤੇਰੀ ਚੰਗੀ ਆ ਉਹਦੇ ਨਾਲੋਂ, ਉਹਦਾ ਮੁੱਲ ਤੂੰ 50 ਕਰਦਾ ਕਿ ਰੰਗ ਲਾਲ ਉਹਦਾ?
ਨਹੀਂ ਜੀ, ਉਹ ਥੋੜੀ ਜੀ ਫਿਰ ਹੋਰ ਚੀਜ਼ ਹੈ ਜੀ, ਇਹਦਾ ਰੰਗ
ਨਹੀਂ ਵੀਰੇ, ਹੋਰ ਕਿਉਂ ਆ? ਆਹ ਵਹਿੜੀ ਬਹੁਤ ਚੰਗੀ ਆ, ਇਹ ਤਿਆਰ ਹੋਈ 75 ਦੀ ਵਿਕਣੀ ਆ।
ਮੈਂ ਨਾ ਜੀ ਇਹ ਜੈਸ ਨੂੰ ਵਾਲਾ ਜੀ ਬਸ।
ਕਿੰਨਾ?
45।
ਚੱਲ ਇਹ ਤਾਂ ਭੈਣਾਂ ਭਰਾ ਦੱਸਣਗੇ ਹਨਾ।
ਹਾਂਜੀ।
ਲਓ ਵੀ ਸੱਜਣੋ, ਝਾਮਕੇ ਖੁਰਦ ਦੇ ਵਿੱਚ ਇਹ ਐਨੀਮਲ ਫੋਰ ਸੇਲ ਵਿਕਾਊ ਆ, ਜਿਨ੍ਹਾਂ ਦੀ ਆਪਾਂ ਡਿਟੇਲ ਲੈ ਲਈ ਆ। ਕੱਲਾ ਕੱਲਾ ਤੁਹਾਨੂੰ ਤੋਰ ਤਾਰ ਕੇ ਵਿਖਾਤਾ, ਰੇਟ ਖਿੱਚ ਕੇ ਕਰਾਏ ਆ। ਬਾਕੀ ਤੁਹਾਡੀ ਪਸੰਦ ਆ, ਜਿਹੜਾ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।